ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸਥਾਨ ਤੁਸੀਂ ਵੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ ਹੈ। ਜਦੋਂ ਫਤਿਹਗੜ੍ਹ ਸਾਹਿਬ ਵਾਲੀ ਜਗ੍ਹਾ ਦੇ ਉੱਪਰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਉਸ ਮੌਕੇ ਦੀ ਹਕੂਮਤ ਨੇ ਉਹਨਾਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਇਸ ਸੁੰਨਸਾਨ ਜਗ੍ਹਾ ਦੇ ਉੱਪਰ, ਜਿੱਥੇ ਕਿ ਪਹਿਲਾਂ ਜੰਗਲ ਸੀਗਾ, ਹੰਸਲੀ ਨਦੀ ਦੇ ਕੰਢੇ ਉੱਪਰ ਸੁੱਟ ਦਿੱਤਾ ਗਿਆ ਵੀ ਤਾਂ ਜੋ ਉਹਨਾਂ ਨੂੰ ਸ਼ੇਰ, ਜੋ ਕਿ ਇੱਥੇ ਖੰਗਾਰ ਜਾਨਵਰ ਰਹਿੰਦੇ ਸੀਗੇ, ਸ਼ੇਰ ਵਗੈਰਾ ਜੰਗਲੀ ਜਾਨਵਰ ਖਾ ਜਾਣ। ਤਾਂ ਇੱਕ ਬੱਬਰ ਸ਼ੇਰ ਨੇ ਉਹਨਾਂ ਲਾਸ਼ਾਂ ਦੀ, ਬਾਬਾ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਜਿਹੜੀ ਮ੍ਰਿਤਕ ਦੇਹਾਂ ਤੇ ਉਹਨਾਂ ਦੀ ਰਾਖੀ ਕੀਤੀ। ਸਾਰੀ ਰਾਤ ਉਹ ਸ਼ੇਰ ਉਹਨਾਂ ਦੇਹਾਂ ਦੀ ਰਾਖੀ ਕਰਦਾ ਰਿਹਾ। ਜਦੋਂ ਇਹ ਗੱਲ ਦਾ ਪਤਾ ਟੋਡਰਮੱਲ ਨੂੰ ਲੱਗਿਆ, ਤਾਂ ਟੋਡਰਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਸੂਬੇ ਸਰਹੰਦ ਤੋਂ ਜਗ੍ਹਾ ਲੈ ਕੇ ਉਹਨਾਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ। ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ ਆ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੱਲ ਆ ਜਾਂਦਾ ਗੱਡੀ।